ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਇਹ ਕਵਿਤਾ ਹੈ, ਜਿਹੜੀਆਂ ਨੋਹਾਂ ਹੁੰਦੀਆਂ ਉਹ ਆਪਣੀਆਂ ਧੀਆਂ ਹੁੰਦੀਆਂ, ਚਾਹੇ ਆਪਾਂ ਨੂੰ ਚੰਗਾ ਸਾਂਭਣ ਚਾਹੇ ਮਾੜਾ ਸਾਂਭਣ, ਉਹਨਾਂ ਨੇ ਸਾਂਭਣਾ ਹੈ। ਅਤੇ ਸਾਨੂੰ ਵੀ ਉਹ ਮਾਵਾਂ ਬਣਾ ਕੇ ਰੱਖਣ ਜੀ, ਅਸੀਂ ਉਹਨਾਂ ਨੂੰ ਧੀਆਂ ਬਣਾ ਕੇ ਰੱਖੀਏ ਜੀ। ਅਤੇ ਵਾਹਿਗੁਰੂ ਜੀ, ਕਵਿਤਾ ਬੋਲਣ ਲੱਗੀ ਹਾਂ, ਕੁਝ ਵੱਧ ਘੱਟ ਬੋਲਿਆ ਗਿਆ ਤੇ ਮਾਫੀ ਦੇਣੀ ਜੀ। ਕੱਲ੍ਹ ਆਪਾਂ ਇਸੇ ਵਰਗੀ ਕਵਿਤਾ ਹੋਰ ਬੋਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋ ਨੋਹਾਂ ਨੂੰ ਨੀ ਮਾੜਾ ਬੋਲੀਦਾ, ਇਹ ਤਾਂ ਧੀਆਂ ਨਾਲ ਹੁੰਦੀਆਂ ਨਾ ਘੱਟ ਜੀ। ਨੋਹਾਂ ਨੂੰ ਨੀ ਮਾੜਾ ਬੋਲੀਦਾ, ਇਹ ਤਾਂ ਧੀਆਂ ਨਾਲ ਹੁੰਦੀਆਂ ਨਾ ਘੱਟ ਜੀ। ਤੜਕੇ ਸਵੇਰੇ ਉੱਠ ਕੇ ਪਹਿਲਾਂ ਤੇ ਬਣਾਉਂਦੀਆਂ ਨੇ ਚਾਹ ਜੀ। ਸੁੱਤੇ ਹੋਏ ਸਾਰੇ ਜੀਆਂ ਨੂੰ ਮੰਜੇ ਉੱਤੇ ਦਿੰਦੀਆਂ ਫੜਾ ਜੀ। ਸਾਰਾ ਦਿਨ ਕੰਮ ਇਹ ਕਮਾਉਂਦੀਆਂ, ਖੜੀਆਂ ਹੀ ਰਹਿਣ ਇੱਕ ਲੱਤ ਜੀ। ਨੋਹਾਂ ਨੂੰ ਨੀ ਮਾੜਾ ਬੋਲੀਦਾ, ਇਹ ਤਾਂ ਧੀਆਂ ਨਾਲ ਹੁੰਦੀਆਂ ਨਾ ਘੱਟ ਜੀ। ਨੋਹਾਂ ਨੂੰ ਨੀ ਮਾੜਾ ਬੋਲੀਦਾ, ਇਹ ਤਾਂ ਧੀਆਂ ਨਾਲ ਹੁੰਦੀਆਂ ਨਾ ਘੱਟ ਜੀ। ਧੀਆਂ ਨਾਲ ਕਰਦਾ ਏ ਲਾਡ ਜੀ, ਨੋਹਾਂ ਨਾਲ ਕਰਦੇ ਲੜਾਈ ਜੀ। ਧੀਆਂ ਨੂੰ ਤੂੰ ਸਮਝਦਾ ਆਪਣੀ, ਨੋਹਾਂ ਨੂੰ ਤੂੰ ਸਮਝੇ ਪਰਾਈ ਜੀ। ਨੋਹਾਂ ਬਿਨਾਂ ਸੇਵਾ ਨਹੀਂ ਕੋਈ ਕਰਦਾ, ਧੀਆਂ ਭਾਵੇਂ ਆਉਣ ਪੇਕੇ ਲੱਖ ਜੀ। ਨੋਹਾਂ ਨੂੰ ਨੀ ਮਾੜਾ ਬੋਲੀਦਾ, ਇਹ ਤਾਂ ਧੀਆਂ ਨਾਲ ਹੁੰਦੀਆਂ ਨਾ ਘੱਟ ਜੀ। ਨੋਹਾਂ ਨੂੰ ਨੀ ਮਾੜਾ ਬੋਲੀਦਾ, ਇਹ ਤਾਂ ਧੀਆਂ ਨਾਲ ਹੁੰਦੀਆਂ ਨਾ ਘੱਟ ਜੀ। ਨੂੰਹ ਹੋਵੇ ਜੇ ਗਰੀਬ ਘਰ ਦੀ, ਐਵੇਂ ਨਾ ਤਾਂ ਕਰੀਏ ਸੁਣਾਈ ਜੀ। ਨੂੰਹ ਦੇ ਪੇਕਿਆਂ ਦਾ ਹੋਰ ਮਾਣ ਕਰੀਏ, ਇਸ ਵਿੱਚ ਮਿਲੇ ਵਡਿਆਈ ਜੀ। ਤਾਨਾ ਮੇਨਾ ਐਵੇਂ ਨਾ ਕੋਈ ਮਾਰੀਏ, ਦਿਲ ਉੱਤੇ ਲੱਗਦੀ ਆ ਸੱਟ ਜੀ। ਨੋਹਾਂ ਨੂੰ ਨੀ ਮਾੜਾ ਬੋਲੀਦਾ, ਇਹ ਤਾਂ ਧੀਆਂ ਨਾਲ ਹੁੰਦੀਆਂ ਨਾ ਘੱਟ ਜੀ। ਨੋਹਾਂ ਨੂੰ ਨੀ ਮਾੜਾ ਬੋਲੀਦਾ, ਇਹ ਤਾਂ ਧੀਆਂ ਨਾਲ ਹੁੰਦੀਆਂ ਨਾ ਘੱਟ ਜੀ। ਪੁੱਤ ਤਾਂ ਚਲਾਵੇ ਕੋਈ ਕੰਮ ਜੀ, ਐਵੇਂ ਵਿੱਚ ਰੇੜਕਾ ਨੀ ਪਾਈਦਾ।
ਪੁੱਤ ਜੇ ਚਲਾਵੇ ਕੋਈ ਕੰਮ ਜੀ, ਐਵੇਂ ਵਿੱਚ ਰੇੜਕਾ ਨੀ ਲਾਈਦਾ। ਰੁੱਖੀ ਮਿੱਸੀ ਖਾ ਕੇ ਦਿਨ ਕੱਟੀਏ, ਘਰ 'ਚ ਕਲੇਸ਼ ਨਹੀਂ ਪਾਈਦਾ। ਸਿਆਣਿਆਂ ਦੀ ਮੰਨ ਲੈ ਤੂੰ ਗੱਲ ਜੀ, ਸਿਆਣਿਆਂ ਨੇ ਕੱਢੇ ਹੁੰਦੇ ਤੱਤ ਜੀ। ਨੋਹਾਂ ਨੂੰ ਨੀ ਮਾੜਾ ਬੋਲੀਦਾ, ਇਹ ਤਾਂ ਧੀਆਂ ਨਾਲ ਹੁੰਦੀਆਂ ਨਾ ਘੱਟ ਜੀ। ਨੋਹਾਂ ਨੂੰ ਨੀ ਮਾੜਾ ਬੋਲੀਦਾ, ਇਹ ਤਾਂ ਧੀਆਂ ਨਾਲ ਹੁੰਦੀਆਂ ਨਾ ਘੱਟ ਜੀ। ਵਾਹਿਗੁਰੂ ਜੀ, ਅੱਜ ਆਪ ਕਵਿਤਾ ਇਹ ਬੋਲੀ ਹੈ ਤੇ ਕੱਲ੍ਹ ਆਪਾਂ ਬੋਲਾਂਗੇ ਵੀ ਨੋਹਾਂ ਆਪਣੀਆਂ ਜਿਹੜੀਆਂ ਸੱਸਾਂ ਨੂੰ ਮਾਵਾਂ ਬਣਾ ਕੇ ਰੱਖਣ ਜੀ, ਉਹਨਾਂ ਦੇ ਪਰਥਾਏ ਕੱਲ੍ਹ ਬੋਲਾਂਗੇ ਜੀ। ਤੇ ਕੋਈ ਵੱਧ ਘੱਟ ਬੋਲਿਆ ਗਿਆ ਤੇ ਮਾਫੀ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।